ਲੈ ਭੂਆ, ਜ਼ਮੀਨ ਵਾਲੀ ਕਿਹੜੀ ਗੱਲ ਐ? ਕੋਈ ਨਹੀਂ, ਤੁਹਾਡੀ ਮਰਜ਼ੀ ਆ, ਜਦੋਂ ਮਰਜ਼ੀ ਨਾਂ ਲਵਾ ਦਿਓ। ਨਾਲੇ ਤੁਸੀਂ ਕਿਹੜਾ ਜ਼ਮੀਨ ਲੈ ਕੇ ਕਿਤੇ ਜਾਂਦੇ ਹੋ, ਉਹ ਤਾਂ ਉੱਥੇ ਹੀ ਪਈ ਐ। ਨਾਲੇ ਇੱਕ ਗੱਲ ਹੋਰ ਐ ਵੀ ਜ਼ਮੀਨ ਤਾਂ ਉਹ ਫਿਰ ਸਾਂਝੀ ਐ ਭੂਆ, ਤੈਨੂੰ ਪਤਾ ਐ। ਉਹਨਾਂ ਦੇ ਨਾਂ ਵੀ ਲੱਗੂ ਤੇ ਸਾਡੇ ਵੀ।
ਵੇ ਤੂੰ ਆਪਦੇ ਚਾਚੇ ਦਾ ਫਿਕਰ ਨਾ ਕਰ, ਆਪਦਾ ਸੋਚ। ਮੈਂ ਤਾਂ ਸਾਰੀ ਜ਼ਮੀਨ ਤੇਰੇ ਨਾਂ ਲਵਾਉਣ ਨੂੰ ਫਿਰਦੀ ਆ।
ਲੈ ਭੂਆ, ਇਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ? ਜ਼ਮੀਨ 'ਚ ਹਿੱਸਾ ਚਾਚੇ ਕਾ ਵੀ ਹੈ, ਫਿਰ ਅੱਧੀ ਤਾਂ ਉਹਨਾਂ ਨੂੰ ਦੇਣ ਦਾ ਹੱਕ ਬਣਦਾ ਨਾ ਤੁਹਾਡਾ। ਨਾਲੇ ਸਾਰੀ ਮੈਂ ਆਪਦੇ ਨਾਂ ਕਿਵੇਂ ਕਰਾ ਸਕਦਾ? ਕੱਲ ਨੂੰ ਉਹ ਕਹਿਣਗੇ ਪਤਾ ਨਹੀਂ ਭੂਆ ਤੋਂ ਜਾਣ ਕੇ ਇਹਨਾਂ ਨੇ ਆਪਦੇ ਨਾਂ ਕਰਵਾ ਲਈ ਸਾਰੀ ਜ਼ਮੀਨ, ਸਾਡਾ ਬੈਰ ਪਊਗਾ।
ਵੇ ਤੂੰ ਵੈਰ ਵੂਰ ਦੀਆਂ ਨਾ ਗੱਲਾਂ ਕਰ, ਚੀਜ਼ ਮੇਰੀ ਏ, ਮੈਂ ਜਿਹਨੂੰ ਮਰਜ਼ੀ ਦਵਾਂ ਨਾ ਦਵਾਂ। ਵੇ ਤੂੰ ਇੰਨਾ ਸੋਚ, ਤੇਰੀ ਤਾਂ ਜ਼ਮੀਨ ਹੀ ਵੱਧਦੀ ਏ, ਤੂੰ ਉਹਨਾਂ ਤੋਂ ਕੀ ਲੈਣਾ ਹੈ? ਅੱਡ ਵਿੱਡ ਹੈਗੇ ਹੋ ਤੁਸੀਂ, ਤੂੰ ਆਪਦੇ ਘਰ ਬਾਰੇ ਸੋਚ।
ਨਾ ਨਾ ਭੂਆ, ਮੈਂ ਨਹੀਂ ਇਹ ਕੰਮ ਕਰਨਾ। ਜਿਹਦਾ ਹਿੱਸਾ ਉਹਨੂੰ ਮਿਲਣਾ ਚਾਹੀਦਾ।